ਹਿੰਦੁਸਤਾਨ ਆਜ਼ਾਦ ਹੋਣ ਦੀ ਖੁਸ਼ੀ 'ਚ 15 ਅਗਸਤ ਕਰਕੇ ਸਰਦਾਰ ਜੀ ਨੇ ਸੇਲ ਮੇਲਾ ਲਾਤਾ ਬਠਿੰਡੇ ਸ਼ਹਿਰ 'ਚ। 100 ਰੁਪਏ ਦੀ ਇੱਕ ਟੀ-ਸ਼ਰਟ, 1000 ਦੀਆਂ 10।
ਖੜ ਜਾ, ਖੜ ਜਾ ਸਰਪੰਚ।
ਹਾਂ।
ਆ ਲੋਅਰ ਦੇ ਕੁਆਲਿਟੀ ਚੈੱਕ ਕਰ, 100 ਰੁਪਏ ਦੀ।
ਇਹ 50 ਦੀ ਨਾਲ ਨਿੱਕਰ ਵੀ ਮਿਲ ਜੂਗੀ ਆਪਾਂ ਨੂੰ। 100 ਦੀ ਟੀ-ਸ਼ਰਟ, 50 ਦੀ ਨਿੱਕਰ, 150 ਰੁਪਏ ਦਾ ਸੈੱਟ ਪਿਓਰ ਕਾਟਨ ਦਾ।
ਹਾਂ।
300 ਰੁਪਏ ਦਾ ਇੱਕ ਜੋੜਾ, 500 ਦੇ ਦੋ ਜੋੜੇ। ਬ੍ਰਾਂਡਡ ਬੂਟ ਤੁਹਾਡੇ ਸਾਹਮਣੇ ਪਏ ਨੇ, ਦਿੱਲੀ 'ਚ ਨਹੀਂ ਬਠਿੰਡੇ ਸ਼ਹਿਰ ਜਾਂਗੇ। ਆਹ ਵੇਖੋ ਚੱਪਲਾਂ ਕਿੰਨੀਆਂ ਘੈਂਟ ਪਈਆਂ ਨੇ, ਰੈੱਡ ਟੈਪ ਦੀਆਂ ਪਈਆਂ ਨੇ, ਸਾਰੀਆਂ ਬ੍ਰਾਂਡਡ ਚੱਪਲਾਂ ਬਹੁਤ ਘੱਟ ਭਾਅ 'ਚ। ਹੁਣ ਅੱਗੇ ਆ ਜਾਓ, ਕੱਪੜੇ ਦਿਖਾਉਣੇ, ਸਕਿਪ ਨਾ ਕਰੋ, ਵੀਡੀਓ ਸ਼ੇਅਰ ਕਰ ਦਿਓ। ਸਰਦਾਰ ਜੀ, ਐਡਰੈਸ ਬੋਲ ਦਿਓ ਨਾਲ ਨਾਲ।
ਆਪਣਾ store Lovely People post office ਬਾਜ਼ਾਰ 'ਚ ਆਪਣੀ ਦੁਕਾਨ ਹੈ, ਰੇਲਵੇ ਸਟੇਸ਼ਨ ਦੇ ਨੇੜੇ, ਪਾਰਕਿੰਗ ਦੇ ਸਾਹਮਣੇ ਮੰਦਿਰ ਹੈ, ਮੰਦਿਰ ਦੇ ਬਿਲਕੁਲ ਸਾਹਮਣੇ ਤੁਹਾਡਾ ਆਪਣਾ ਸਟੋਰ ਬਠਿੰਡਾ।
ਦੇਖੀ ਚੱਲੋ ਟੀ-ਸ਼ਰਟਾਂ ਬਾਈ ਕਿੰਨੀਆਂ ਘੈਂਟ ਘੈਂਟ, ਜਿਹੜੀਆਂ ਪਾਈਆਂ ਹੁੰਦੀਆਂ ਨੇ ਗਿੱਪੀ ਗਰੇਵਾਲ, ਬੱਬੂ ਮਾਨ ਹੋਰਾਂ ਦੇ।
ਆ ਜਾਓ, ਆ ਜਾਓ, ਅੱਗੇ ਦਿਖਾਉਂਦੇ ਆ ਤੁਹਾਨੂੰ ਮੇਲਾ ਟੀ-ਸ਼ਰਟਾਂ ਦਾ।
ਆਹ ਕਰ ਲਓ ਚੈੱਕ।
ਆ ਜਾਓ, ਟੀ-ਸ਼ਰਟਾਂ ਦਿਖਾਉਂਦੇ ਆ ਪਹਿਲਾਂ ਤੁਹਾਨੂੰ।
ਆਹ ਬੱਚਿਆਂ ਵਾਲੇ ਕੱਪੜੇ ਵੀ ਬਹੁਤ ਘੱਟ ਭਾਅ 'ਚ, ਪੂਰੇ ਵਧੀਆ ਬ੍ਰਾਂਡਡ।
50-50% ਲੈਸ ਤੇ ਬਾਈ, 50 ਬ੍ਰਾਂਡ ਦੇ ਆ ਸਾਰੇ, ਬ੍ਰਾਂਡ ਚੈੱਕ ਕਰ ਲਓ। 50% ਲੈਸ ਜਿਹੜਾ ਤੁਹਾਨੂੰ 30-40% ਸਟੋਰ ਤੇ ਮਿਲੂਗਾ। ਵੈਰਾਈਟੀ ਬਹੁਤ ਆ ਆਪਣੇ ਕੋਲੇ, ਚੈੱਕ ਕਰੋ। ਆ ਨਾਈਟ ਸੂਟ ਬੱਚਿਆਂ ਦੇ, ਇਹ ਵੀ 50% ਲੈਸ ਤੇ।
ਆ ਜਾਓ, ਆ ਜਾਓ।
ਹਾਂਜੀ, ਮੇਲਾ ਲੱਗਿਆ, ਆਜੋ ਟੀ-ਸ਼ਰਟਾਂ ਤੁਹਾਨੂੰ ਦਿਖਾਵਾਂ।
ਓ ਸਰਪੰਚ, ਓਏ ਇਹੋ ਜਿਹੇ ਕੱਸੇ ਮੈਂ ਭਾਲਦਾ ਫਿਰਦਾ ਸੀ, ਕਿਤੋਂ ਨਹੀਂ ਮਿਲਿਆ, ਪਏ ਨੇ ਸਰਦਾਰ ਜੀ ਕੋਲੇ।
ਉਹ ਇਹਦੇ 'ਚ ਬਹੁਤ ਵੈਰਾਈਟੀ ਹੈ ਆਪਣੇ ਕੋਲੇ, ਆਜੋ ਤੁਹਾਨੂੰ ਦਿਖਾਉਣਾ ਅੱਗੇ, ਬਹੁਤ ਵੈਰਾਈਟੀ ਹੈ, ਬਹੁਤ ਡਿਜ਼ਾਈਨਿੰਗ ਆਪਣੇ ਕੋਲੇ।
ਆਹ ਵੇਖੋ,
ਆਜੋ ਆਜੋ
ਭਾਅ ਬਹੁਤ ਘੱਟ ਨੇ। ਆਹ ਦੇਖੋ ਬੂਟ ਪਏ ਨੇ ਉਧਰ, ਰੈੱਡ ਟਾਈਪ ਦੇ ਬੂਟ ਪਏ ਨੇ, ਆਹ ਵੀ ਦਿਖਾ ਦੇ ਕਰਾਂ। ਅੱਗੇ ਆ ਜਾਓ ਹੁਣ।
ਆਜੋ, ਦਿਖਾ ਦਿੰਦੇ ਆ, ਦਿਖਾ ਦਿੰਦੇ ਆ। ਆਹ ਦੇਖੋ ਟੀ-ਸ਼ਰਟਾਂ ਦਾ ਮੇਲਾ ਲੱਗਿਆ ਇੱਥੇ, ਆ ਲਓ, ਆਹ ਦੇਖੀ ਜਾਓ, ਪਿਓਰ ਕਾਟਨ ਦੀਆਂ, ਪਿਓਰ ਕਾਟਨ ਦੀਆਂ ਟੀ-ਸ਼ਰਟਾਂ ਲਓ, ਦੇਖੋ ਬ੍ਰਾਂਡ ਨੋਟ ਕਰੋ।
ਟੀ-ਸ਼ਰਟਾਂ ਪਿਓਰ ਸੂਤੀ ਦੇਖੋ। ਆਹ ਦੇਖੋ ਜੀ, ਪਾਈ ਦਾ ਪਤਾ ਵੀ ਨਹੀਂ ਲੱਗਣਾ, ਇੰਨੀ ਹੌਲੀ ਆ, ਫੁੱਲਾਂ ਵਰਗੀ ਆ, ਬ੍ਰਾਂਡਡ ਹੀ ਹੁੰਦੀਆਂ ਨੇ। ਆ ਜਾਓ,
ਇੱਕ ਇੱਕ 300 ਦੀ ਮਿਲੂਗੀ, ਦੋ 500 ਦੀਆਂ ਮਿਲਣਗੀਆਂ ਤੁਹਾਨੂੰ।
ਆਹ ਦੇਖੋ ਜੀ, ਦੋ ਲਓਗੇ 500 ਦੀਆਂ, ਇੱਕ 300 ਦੀ।
ਲਾਤਾ ਮੇਲਾ, ਲਾਸਟ ਤੇ ਲਾਤਾ ਮੇਲਾ। ਇੱਧਰ ਕਾਲਰ ਵਾਲੀ ਲੈ ਲਓ, ਆ ਲਓ ਚੱਕੋ, ਇੱਕ 400 ਦੀ, ਦੋ 700 ਦੀਆਂ।
ਬ੍ਰਾਂਡ ਆ
ਹਾਂਜੀ ਹਾਂਜੀ, ਆ ਚੈੱਕ ਕਰੋ ਬ੍ਰਾਂਡ ਆ, ਪਿੱਛੇ ਲੱਗਿਆ ਟੈਗ ਲੱਗਿਆ।
ਕਿੰਨੇ ਦੀ?
ਇੱਕ 400 ਦੀ, ਦੋ 700 ਦੀਆਂ।
ਕਿਉਂ ਸਰਦਾਰ ਦਾ ਦਿਲ ਵੱਡਾ ਹੈਗਾ।
ਹਾਂ, ਲੈ ਜਾਓ, ਲੁੱਟ ਲਓ ਮੇਲਾ। ਇੱਧਰ ਆਪਣੇ ਕੋਲੇ ਭੈਣਾਂ ਵਾਸਤੇ ਵੀ ਟੀ-ਸ਼ਰਟਾਂ ਲੱਗੀਆਂ, ਆ ਲਓ ਆ ਲਓ
ਦੇਸ ਆਜ਼ਾਦ ਹੋਣ ਦੀ ਖੁਸ਼ੀ 'ਚ ਮੇਲਾ ਲਾਇਆਗਾ।
ਆ ਲਓ ਆ ਲਓ, ਭੈਣਾਂ ਵਾਸਤੇ ਵੀ ਟੀ-ਸ਼ਰਟਾਂ ਲੱਗੀਆਂ, ਤੁਸੀਂ ਚੱਕੋ 300-300 ਰੁਪਏ ਦੀਆਂ ਬ੍ਰਾਂਡ ਦੀਆਂ ਟੀ-ਸ਼ਰਟਾਂ ਕਿਤੇ ਨਹੀਂ ਮਿਲਣੀਆਂ, ਤੁਹਾਨੂੰ ਮਿਲਣਗੀਆਂ ਆਪਣਾ ਸਟੋਰ ਤੇ। ਆ ਲਓ ਚੈੱਕ ਕਰੋ ਬਾਈ ਜੀ, ਲਓ ਦਿਖਾਓ ਬ੍ਰਾਂਡ ਦਿਖਾਓ। ਇਹ ਭੈਣਾਂ ਦੀਆਂ
ਆਹ ਦੇਖੋ ਬਾਈ, ਜਮੀ ਹੌਲੀ ਜੀ ਟੀ-ਸ਼ਰਟ ਜਮੀ ਫੁੱਲਾਂ ਵਰਗੀ ਆ, ਲੈ ਦੇਖੋ
ਬ੍ਰਾਂਡ ਨੋਟ ਕਰੋ, 300 ਰੁਪਏ ਦੀ ਸਕੈਚਰ ਦਾ।
ਬ੍ਰਾਂਡ ਹੈਗਾ ਇਹਦਾ। ਦੇਖੋ ਜੀ ਸਕੈਚਰ, ਸਕੈਚਰ ਜਿਹਦੇ ਬੂਟ ਆਉਂਦੇ ਹੁੰਦੇ ਨੇ।
ਹਾਂਜੀ ਹਾਂਜੀ, 300 ਦੀ ਦੇਵਾਂਗੇ ਤੁਹਾਨੂੰ, ਵੀਡੀਓ ਸ਼ੇਅਰ ਕਰ ਦਿਓ ਬਸ।
300 ਦੀ ਸਿਰਫ।
ਅਸਲੀ ਸਟਾਕ ਤਾਂ ਹਜੇ ਇੱਧਰ ਰਹਿ ਗਿਆ। ਪੂਰੀ ਬ੍ਰਾਂਡਡ ਸ਼ਰਟਾਂ ਤੇਰੇ ਜਿਹੜੀ ਤੂੰ ਪਾਉਣਾ ਹੁੰਦਾ ਸਰਪੰਚ।
ਉਹ ਕਿੰਨੇ ਦੀ ਹੈ ਜੀ?
ਆ ਜਾਓ ਆ ਜਾਓ, 500-500 ਰੁਪਏ ਦੀ ਨਾਲ ਬ੍ਰਾਂਡ ਨੋਟ ਕਰ ਲਓ, 500 ਰੁਪਏ ਦੀ ਕਰਤੀ ਫਲੈਟ।
Sport king.
ਹਾਂਜੀ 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 ਹਾਂਜੀ, ਸਾਰੇ ਆ ਲੱਗੇ ਆ 500 ਰੁਪਏ ਦੀ ਹਾਫ, 600 ਰੁਪਏ ਦੀ ਫੁੱਲ ਬਾਜੂ, ਜਿੰਨੀਆਂ ਮਰਜ਼ੀ ਲੈ ਜਾਓ।
ਆਹ ਵੇਖੋ ਕਿੰਨੇ ਇੱਧਰ ਸਟਾਕ ਪਿਆ, ਸਟਾਕ ਮੁੱਕਦਾ ਨਹੀਂ ਹੈਗਾ।
ਵਾਧੂ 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 ਆਪਣੇ ਕੋਲ ਸਟਾਕ ਹੈ। ਆ ਲਓ ਆ ਲਓ ਆ ਲਓ ਆ ਲਓ, ਬ੍ਰਾਂਡ ਨੋਟ ਕਰੋ, 200 ਰੁਪਏ ਦੀ, 200 ਰੁਪਏ ਦੀ ਸੈਂਡੋ।
ਵਿੱਚ ਸ਼ੋਰੂਮ ਵਾਲੇ ਵੀਡੀਓ ਪਾ ਕੇ ਕਹਿ ਦਿੰਦੇ ਆ ਕਿ ਸਟਾਕ ਖਤਮ ਹੋ ਗਿਆ।
ਆ ਲਓ ਚੱਕੋ, ਡਿਜ਼ਾਈਨਿੰਗ ਦੇਖੀ ਜਾਓ, ਟੈਗ ਨਾਲ ਲੱਗੇ, ਫਰੈਸ਼ ਦਾ ਸਟਾਕ ਹੈ, MRP ਨਾਲ ਚੈੱਕ ਕਰ ਲਓ, ਲੱਗੀ ਹੋਊਗੀ।
ਦੇਖੋ ਜੀ, ਜਿਹੜੇ ਖੇਡਣ ਵਾਲੇ ਮੁੰਡੇ ਦੇ ਪਏ ਹੁੰਦੇ ਨੇ। ਹਾਂ,
ਆ ਲਓ ਇੱਥੇ ਦੇਖ ਲਓ, ਇਹ ਆ ਲਓ ਆ ਲਓ, ਆ ਦੇਖੋ ਕਿੰਨੀ ਹੈ,
MRP ਤੇ ਲੱਗੀ ਹੋਈ ਹੈ ਜੀ। MRP ਤੇ ਇਹਦੀ ਹੈਗੀ ਹੈ ਜੀ, ਕਿੱਧਰ ਜੇ ਬਾਗੀ, 990 ਜੀ।
200 ਰੁਪਏ ਦੀ, 200 ਰੁਪਏ ਦੀ ਸੈਂਡੋ ਬਨੈਣ, ਨਾਲ ਹੁੱਡ ਲੱਗਿਆ, ਹੁੱਡ ਵਾਲੀ ਲੈ ਲਓ ਜਾਂ ਉਹ ਬਿਨਾ ਹੁੱਡ ਵਾਲੀ ਲੈ ਲਓ, 200 ਰੁਪਏ ਦੀ ਦੇਵਾਂਗੇ ਆਪਾਂ ਤੁਹਾਨੂੰ।
ਕਿਉਂ? ਅਮਰਿੰਦਰ ਗਿੱਲ ਹੋਰਾਂ ਦਾ ਪਾਇਆ ਹੁੰਦਾ ਤੂੰ ਜੁਦਾ ਕਿਉਂ ਹੋਇਆ, ਉਹ ਚ ਗਾਣੇ 'ਚ। ਆ ਜਾਓ।
ਹਾਂਜੀ ਹਾਂਜੀ ਉਸ ਤੋਂ ਬਾਅਦ ਤੁਹਾਨੂੰ ਸ਼ੂਜ਼ ਦਿਖਾਉਣੇ, ਆ ਜਾਓ ਬਾਈ ਜੀ।
ਆ ਜਾਓ, ਆ ਜਾਓ ਜੀ।
ਆ ਲਓ, ਆ ਦੇਖੋ ਮਾੜਾ ਜਿਹਾ ਸ਼ੂਜ਼ ਤੇ ਮਾਰਿਓ ਬਾਈ ਜੀ ਕੈਮਰਾ, ਮਾਰਿਓ ਨੇੜੇ ਆ, ਦਿਖਾਇਓ ਮਾੜਾ ਜਿਹਾ ਡਿਜ਼ਾਈਨ ਦਿਖਾਇਓ ਬਾਈ ਜੀ।
ਕਿੰਨੇ ਕਿੰਨੇ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਜੀ?
ਆਪਣੇ ਸ਼ੂਜ਼ ਤਾਂ 300 ਰੁਪਏ ਤੋਂ ਤੁਹਾਨੂੰ ਮੂਹਰੇ ਦਿਖਾਤੇ। ਆ ਸਾਰੀ ਜਿਹੜੀ ਵਿੰਡੋ ਲੱਗੀ ਹੈ ਤੇ ਜਿਹੜਾ ਵੀ ਬ੍ਰਾਂਡ ਲੱਗਿਆ 700 ਰੁਪਏ ਦਾ। ਤੁਸੀਂ ਇੱਕ ਇੱਕ ਸ਼ੂਜ਼ ਨੇੜੇ ਨੇੜੇ ਕਰਕੇ ਦਿਖਾ ਦਿਓ।
ਹਾਂ,
ਆ ਲਓ, ਆ ਲਓ, 700 ਰੁਪਏ ਦੇ, ਲਾਈਟ ਲਾਈਟ ਜਮਾ ਜਮਾ ਰੂਆਂ ਵਰਗਾ, ਚੈੱਕ ਕਰ ਲਓ ਤੁਸੀਂ, 700 ਰੁਪਏ ਦਾ।
700 ਰੁਪਏ ਦੇ ਬੂਟ, ਸਿਰਫ 700 ਦੇ। ਭਾਰ ਜਮਾ ਐ ਰੂਆਂ ਵਰਗਾ, ਜਮਾ ਫੁੱਲਾਂ ਵਰਗਾ। ਹਾਂਜੀ, ਸਿਰਫ 700 ਰੁਪਏ ਦਾ ਜੀ।
ਹਾਂਜੀ ਹਾਂਜੀ ਹਾਂਜੀ
ਆਹ ਦੇਖੋ, HRX ਪਏ ਨੇ, ਫੱਕ ਪਏ ਨੇ ਤੇ
ਆਪਣੇ ਕੋਲੇ ਵੈਰਾਈਟੀ ਲੱਗੀ ਵੀ ਹੈ ਪੂਰੀ। ਆ ਬੱਚਿਆਂ ਦਾ ਸੈਕਸ਼ਨ ਹੈਗਾ ਇਧਰ, ਲੋਅਰ ਟੀ-ਸ਼ਰਟਾਂ ਦਾ ਸੈਕਸ਼ਨ ਦਿਖਾਤਾ।
ਹਾਂਜੀ, ਜਿਵੇਂ ਆਹ ਜੀਨਾਂ ਦੇਖੋ ਜੀ, ਆਹ ਜੀਨ ਕਿੰਨੇ ਕੁ ਰੁਪਏ ਦੀ ਹੋਊ ਜੀ?
ਆਹ 800 ਰੁਪਏ ਦੀ ਬਾਈ ਜੀ, ਲੇਡੀਜ਼ ਜੀਨ 800 ਰੁਪਏ ਦੀ।
ਇਹਦਾ ਓਰੀਜਨਲ ਹੈ ਜੀ।
100 ਰੁਪਏ ਦੇ, 100 ਰੁਪਏ ਦੇ ਬੱਚਿਆਂ ਦੇ ਸ਼ੂਜ਼ ਆ ਲਓ ਚੱਕੋ, 100 ਰੁਪਏ ਦੇ, ਕਿਤੇ ਨਹੀਂ ਮਿਲਣੇ, 100 ਰੁਪਏ, 100 ਰੁਪਏ, ਲਾਈਟ ਵੇਟ।
ਆਏ ਹਾਏ, ਜਿਵੇਂ ਬੈਲੀਆਂ ਮਿਲ ਜਾਣਗੀਆਂ ਜੀ ਮੈਂ ਹਸਾ
ਆਹ ਮਿਲ ਜਾਣਗੇ ਵਾਧੂ। ਆ ਦੇਖੋ ਬੈਲੀਆਂ ਦੇ, ਆ ਪੂਰੀ ਆਪਣੇ ਕੋਲ ਬੈਲੀਆਂ 700 ਰੁਪਏ ਦੀ ਪਿਓਰ ਲੈਦਰ ਦੀ ਬੈਲੀ ਆ, ਪਿਓਰ ਲੈਦਰ 100%, ਜਮਾ ਮੋਚੀ ਨੂੰ ਚੈੱਕ ਕਰਾ ਲਿਓ, ਗਰੰਟੀ ਹੋਊਗੀ ਲੈਦਰ ਦੀ।
ਹਾਂ, ਆਹ ਤਾਂ ਜਮਾ ਪਿਓਰ ਲੈਦਰ ਹੈ ਜੀ। ਹਾਂਜੀ,
700 ਰੁਪਏ ਦੀ ਖਰੀਦ ਵੀ ਨਹੀਂ ਹੈਗੀ ਕਿਸੇ ਦੀ, ਆਪਾਂ ਦੇਵਾਂਗੇ।
ਬਸ 700 ਦੀ ਜੀ।
ਬਿਨਾਂ ਫੀਤੇ ਵਾਲੀ ਬੈਲੀ ਚੈੱਕ ਕਰ ਲਓ, 700 ਰੁਪਏ ਦੀ, ਪੂਰਾ ਇੱਥੇ ਡਿਜ਼ਾਈਨ ਲੱਗੇ ਹੋਏ ਆ।
ਆਹ ਚੱਪਲਾਂ ਦੇਖੋ ਜਿਹੜੇ ਕੇਜਰੀਵਾਲ ਦੇ ਪਾਈਆਂ ਹੁੰਦੀਆਂ ਨੇ, ਉਹ ਨੇ।
ਸਰਪੰਚ, ਆ ਦੇਖ ਬੋਰੇ ਐ ਭਰੇ ਪਏ ਨੇ, ਕੋਈ ਐ ਨਹੀਂ ਵੀ ਕੱਲਾ ਦਿਖਾਵਾ ਸਟੋਰ।
ਹਾਂ,
ਆ ਦੇਖ ਬੋਰਿਆਂ ਦੇ ਬੋਰੇ,
ਆ ਲਓ, ਆ ਲਓ, ਆ ਲਓ,
ਨਾ
ਆ ਦੇਖ ਬੋਰਿਆਂ ਦੇ
ਚੱਕੋ
ਓਏ ਤੂੰ ਰਹਿਣ ਦੇ, ਰਹਿਣ ਦੇ,
ਬੋਰੇ, ਆ ਦੇਖ,
ਵਾਧੂ।
ਇਕੱਠੇ ਕਰਕੇ ਪਾਉਣੇ ਪੈਣੇ
ਉਹ ਕੋਈ ਨਹੀਂ, ਕੋਈ ਨਹੀਂ,
ਆ ਦੇਖ ਬੋਰਿਆਂ ਦੇ
ਆਪਾਂ।
ਓਏ
ਬੋਰੇ,
ਚੀਜ਼ਾਂ ਦਿਖਾਉਣ ਦਾ ਗਾ, ਚੀਜ਼ਾਂ ਦਿਖਾਉਣ ਦੇ ਪੈਸੇ ਲੈਤੇ ਨੇ ਆਪਾਂ,
ਉਹ ਵਾਧੂ ਆ।
ਆ ਚੱਕ ਲੋ, ਚੱਕ ਲੋ, ਲੁੱਟ ਲੋ ਮੇਲਾ।
ਖੰਡਿਆਉਣ ਦੇ ਨਹੀਂ ਲੈਤੇ।
ਉਦੋਂ ਬਾਅਦ ਆਪਣੇ ਕੋਲ ਇੱਧਰ ਆ ਜਾਓ, ਲੇਡੀਜ਼ ਵੈਰਾਈਟੀ ਲੱਗੀ ਹੈ, ਲੇਡੀਜ਼ ਸ਼ੂਜ਼ ਲੱਗਿਆ ਹੋਇਆ, ਤੁਸੀਂ ਡਿਜ਼ਾਈਨਿੰਗ ਦੇਖ ਲਓ।
ਹਾਂਜੀ,
ਫਲੈਟ 1200 ਰੁਪਏ ਦਾ ਕਰਤਾ। ਲਓ, ਬ੍ਰਾਂਡ ਨੋਟ ਕਰ ਲਓ, ਇਹ ਬ੍ਰਾਂਡ ਨੋਟ ਕਰ ਲਓ, ਰੀਬੋਕ ਦਾ ਹੈਗਾ।
ਆਹ ਨੈਕੀ ਦੇ ਕਿੰਨੇ ਦੇ ਨੇ ਜੀ? ਰਿਬੋਕ
ਹਾਂਜੀ ਹਾਂਜੀ, ਬ੍ਰਾਂਡ ਨੋਟ ਕਰ ਲਓ, ਸਿਰਫ 1200 ਰੁਪਏ ਦਾ ਲੇਡੀ ਸ਼ੂਜ਼ ਹੈ।
ਇਹ ਵੀ 1200 ਦੀ ਹੈ ਜੀ।
ਹਾਂ, 1200 ਰੁਪਏ ਦਾ ਲੇਡੀ ਸ਼ੂਜ਼, ਬ੍ਰਾਂਡ ਇਹ ਹੈ, ਆ ਲਓ ਚੈੱਕ ਕਰ ਲਓ।
ਸਿਰਫ 1200 ਦੇ ਲੇਡੀਜ਼ ਬੂਟ ਰਿਬੋਕ ਦੇ ਓਰੀਜਨਲ।
ਉਦੋਂ ਬਾਅਦ ਆਪਣੇ ਕੋਲੇ ਆ ਦੇਖੋ ਵੀਰੋ, ਮੈਂ ਤੁਹਾਨੂੰ ਦਿਖਾਵਾਂ, ਇਧਰ ਕੈਮਰਾ ਮਾਰੋ ਮਾੜਾ ਜਿਹਾ, ਬ੍ਰਾਂਡ ਨੋਟ ਕਰੋ, 100% ਓਰੀਜਨਲ ਸ਼ੂਜ਼ ਹੋਣਗੇ ਤੁਹਾਨੂੰ।
ਸਕੈਚਰ ਕਿੰਨੇ ਦਾ?
ਇਹ ਆਪਾਂ ਨੇ ਲੈਸ ਤੇ ਹੀ ਲਾਤੇ, ਸਟਾਕ ਆਪਣੇ ਕੋਲੇ ਲਿਮਟਿਡ ਹੈ, 100 100 ਪੀਸ ਹੈ, ਆਪਾਂ ਇਹ ਤੇ 50% ਲੈਸ ਦੇਵਾਂਗੇ ਤੁਹਾਨੂੰ।
ਲੈਸ ਕਿੰਨਾ ਕਰੋਗੇ? 50% ਲੈਸ ਤੇ ਸਕੈਚਰ ਦੇ ਓਰੀਜਨਲ ਬੂਟ।
ਜਿਹੜਾ 10 ਜਾਂ 12 15% ਤੇ ਮਿਲੂਗਾ, ਇੱਥੇ ਤੁਹਾਨੂੰ 50% ਤੇ ਮਿਲੂਗਾ। ਫਰੈਸ਼ ਦਾ ਸਟਾਕ ਹੈ।
ਐਡਾ ਦਿਲ ਆ ਸਰਦਾਰ ਜੀ ਦਾ, ਐਡਾ ਦਿਲ, ਕੋਈ ਮਾੜੀ ਮੋਟੀ ਗੱਲਬਾਤ ਨਹੀਂ ਹੈਗੀ।
ਹਾਂਜੀ,
ਲਾਲਾ ਜੀ ਨਾ ਪੰਗੇ ਲਓ।
ਟੀ-ਸ਼ਰਟ ਦਾ
ਸਰਪੰਚ,
ਦੇਖੀ
ਬੁਲਾਣਾ ਰਹਿ ਗਿਆ, ਬੁਲਾਣਾ, ਬ੍ਰਾਂਡਡ ਬੁਲਾਣਾ।
ਲੋ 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 ਲੋ, 100 100 100 100 ਰੁਪਏ ਦੀ, 100 ਰੁਪਏ ਦੀ, ਬ੍ਰਾਂਡ ਨੋਟ ਕਰ ਲਓ।
ਕਿੰਨੇ ਕਿੰਨੇ ਰੁਪਏ ਦੀ ਨੇ ਜੀ
ਆ ਲਓ ਤੁਸੀਂ ਕੈਮਰਾ ਨੇੜੇ ਕਰ ਲਓ, 100 ਰੁਪਏ ਦੀ, 100 ਰੁਪਏ ਦੀ ਸਰ, 100 ਰੁਪਏ ਦੀ, ਬ੍ਰਾਂਡ ਨੋਟ ਕਰੋ ਸਰ, 100 100 100 ਰੁਪਏ ਦੀ, ਜਿਹੜੀ ਮਰਜ਼ੀ ਲੈ ਲਓ।
ਜਿਹੜੀ ਆ ਗਈ ਹੈ ਜੀ? ਆਹ ਫਿਰ ਆਹ ਬਣਾਣ ਜੀ, ਇਹਦਾ ਸਪੋਰਟ ਕਿੰਗ ਦੀ ਹੈ ਜੀ।
ਆ ਲਓ, ਸਾਈਜ਼ ਸਾਰੇ ਮਿਲ ਜਾਣਗੇ, 100 ਰੁਪਏ ਰੇਟ ਆਪਣਾ।
ਸਿਰਫ 100 ਰੁਪਏ, 100 ਰੁਪਏ।
ਹਾਂਜੀ ਹਾਂਜੀ,
100 ਰੁਪਏ, 100 ਰੁਪਏ, ਬੋਰੇ ਦੇ ਬੋਰੇ ਭਰੇ ਪਏ ਨੇ, ਲੁੱਟ ਲੋ ਮੇਲਾ, ਲੁੱਟ ਲੋ।
ਨਾ ਖੰਡਿਆ, ਨਾ ਖੰਡਿਆ, ਸਾੜ ਸਤੀ ਚੱਲਦੇ, ਤੈਨੂੰ ਪਤਾ ਤਾਂ ਹੈਗਾ, ਪਹਿਲਾਂ ਮੱਚੀ ਜਾਂਦੇ ਨੇ ਲੋਕ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਉਦੋਂ ਬਾਅਦ ਆਪਣੇ
ਤੂੰ ਹੋਰ ਉਹ ਕਰੀ ਨਾ।
ਉਸ ਤੋਂ ਬਾਅਦ ਆਪਣੇ ਕੋਲੇ ਆਹ ਲਓ, ਬ੍ਰਾਂਡ ਨੋਟ ਕਰ ਲਓ। ਆਹ ਲਓ ਸ਼ੂਜ਼ ਜਿਹੜਾ ਤੁਸੀਂ ਆਹ ਕਰਿਓ ਮਾੜਾ ਜਿਹਾ ਕੈਮਰਾ ਨੇੜੇ।
ਹਾਂਜੀ, ਕਿੰਨੇ ਦਾ ਜੀ ਇਹ?
60% ਲੈਸ ਤੇ ਵੀਰੇ।
3499 ਦਾ,
ਹਾਂਜੀ, 1400 ਰੁਪਏ ਦਾ ਪੈ ਗਿਆ ਵੀਰੇ।
60% ਡਿਸਕਾਊਂਟ ਤੇ ਓਰੀਜਨਲ ਬੂਟ ਬਈ ਓਏ।
ਆਹ ਲਓ ਡਿਜ਼ਾਈਨ ਆ, ਚੈੱਕ ਕਰਾ ਦਿਓ ਕੈਮਰੇ ਤੇ। ਆਹ ਲਓ, ਆਹ ਦੇਖ ਲਓ।
ਆਹ ਦੇਖੋ ਜੀ,
ਆਪਣੇ ਕੋਲੇ ਹੋਰ ਇੱਕ ਗੱਲ ਹੈ, ਆਪਣੇ ਕੋਲੇ ਇਸ ਬ੍ਰਾਂਡ ਦੇ ਵਿੱਚ 13 ਨੰਬਰ ਤੱਕ ਦਾ ਸ਼ੂਜ਼ ਮਿਲ ਜੂ, 11 ਨੰਬਰ, 12 ਨੰਬਰ, 13 ਨੰਬਰ, ਜਿਹੜੇ ਤੁਹਾਨੂੰ ਕਿਤੇ ਨਹੀਂ ਮਿਲਣੇ, ਉਹ ਵੀ 60% ਲੈਸ ਤੇ।
ਆਹ ਦੇ ਓਰੀਜਨਲ ਨੇ ਬਈ, ਇਹ ਚੈੱਕ 100% ਓਰੀਜਨਲ ਆ।
100% ਓਰੀਜਨਲ ਦੀ ਗਾਰੰਟੀ ਹੈ।
ਤੇ ਇੱਕ ਸਰਦਾਰ ਜੀ ਕਿਸੇ ਨੇ ਹੋਰ ਦੇਖਣੇ ਹੁਣ, ਇੱਕ ਆਪਣੇ ਪੇਜ ਦਾ ਨਾਮ ਦੱਸ ਦਿਓ ਜੀ।
ਆਪਣਾ ਸਟੋਰ ਬਠਿੰਡਾ ਤੇ ਜਾ ਕੇ ਤੁਸੀਂ ਇੰਸਟਾਗ੍ਰਾਮ ਦਾ ਪੇਜ ਹੈ, ਉੱਥੇ ਜਾ ਕੇ ਆਪਣੀ ਫੁੱਲ ਵੈਰਾਈਟੀ ਪਾਈ ਵੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
ਸਕਰੀਨਸ਼ਾਟ ਵੀ ਪਾਇਆ ਪੇਜ ਦਾ, ਪੇਜ ਨੂੰ ਫੋਲੋ ਕਰ ਲਓ। ਬਾਕੀ ਬਠਿੰਡੇ ਸ਼ਹਿਰ ਦੇ ਵਿੱਚ ਖੜੇ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਆਹ
ਦੇਾਂਗੇ
ਆ ਲੈਪਟਾਪ ਪਾਉਣ ਖਾਤਰ ਬੈਗ ਲੈ ਲਾ।
ਲੋਕੇਸ਼ਨ ਦਿਖਾ ਦਿੰਦੇ ਆ ਵੀਰੇ। ਇਹ ਸਾਰੀਆਂ ਚੀਜ਼ਾਂ ਬ੍ਰਾਂਡਡ ਨੇ ਬਈ, ਆ ਵੇਖੋ ਬਹੁਤ ਸੋਹਣਾ ਜੀ। ਕਿੰਨੇ?
400 ਰੁਪਏ ਦਾ, 400 ਰੁਪਏ ਦਾ ਬਸ ਜੀ ਬਸ।
ਬਸ 400 ਦਾ,
ਆਪਣੇ ਸਟੋਰ ਤੇ 400 ਹੀ ਰੇਟ ਹੈ ਇਹਦਾ। ਬਾਹਰ ਤੁਹਾਨੂੰ ਜਿੰਨੇ ਮਰਜ਼ੀ ਦਾ ਮਿਲੇ, ਉਰੇ ਤੁਹਾਨੂੰ 400 ਦਾ ਦੇਵਾਂਗੇ।
ਕਿਉਂਕਿ ਵੱਡਾ ਸਟਾਕ ਹੈਗਾ, ਥੋੜਾ ਜਿਹਾ ਮਾਰਜਨ ਰੱਖ ਕੇ ਸਮਾਨ ਵੇਚੀ ਜਾਂਦੇ ਨੇ। ਆਜੋ ਜੀ,
ਆਪਣੀ ਲੋਕੇਸ਼ਨ ਹੈਗੀ ਹੈ, ਇੱਧਰ ਆ ਗਿਆ ਜੀ ਸਾਹਮਣੇ ਰੇਲਵੇ ਸਟੇਸ਼ਨ ਦੇ ਨਾਲ ਰੇਲਵੇ ਸਟੇਸ਼ਨ ਦੀ ਪਾਰਕਿੰਗ ਹੈ।
ਇੱਧਰ ਕੀ ਹੈਗਾ ਜੀ? ਇੱਥੇ ਆ ਗਿਆ।
ਇੱਥੇ ਜਦੋਂ ਤੁਸੀਂ ਸਾਹਮਣੇ ਪਾਰਕਿੰਗ ਦੇ ਆਓਗੇ, ਸਾਹਮਣੇ ਉਹ ਤੁਹਾਨੂੰ ਧਰਮਸ਼ਾਲਾ ਦਾ ਬੋਰਡ ਮਿਲੂਗਾ ਉੱਪਰ ਆ ਮਗਰਲੇ ਪਾਸੇ ਦੇਖੋ ਉੱਤੇ, ਉਹ ਸਿਆ ਧਰਮਸ਼ਾਲਾ ਦਾ ਬੋਰਡ।
ਹਾਂਜੀ, ਧਰਮਸ਼ਾਲਾ ਬੋਰਡ ਦਿਖਾ ਮਾੜਾ ਜਿਹਾ।
ਤਾਂ ਆਹ ਧਰਮਸ਼ਾਲਾ ਦੇ ਬੋਰਡ ਦੇ ਇੱਧਰ ਜਮਾਂ ਸਾਹਮਣੇ ਦੇਖੋਗੇ ਆਪਣਾ ਸਟੋਰ ਮਿਲੂਗਾ ਤੁਹਾਨੂੰ।
ਹਾਂਜੀ, ਦਿਖਾ ਦੇ ਉੱਪਰ ਆਪਣਾ ਸਟੋਰ ਸਰਦਾਰ ਜੀ ਬਠਿੰਡਾ। ਵੀਡੀਓ ਕਰ ਦਿਓ ਸ਼ੇਅਰ, ਬਾਕੀ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ।